ਜ਼ਿਲ੍ਹਾ ਫਾਜ਼ਿਲਕਾ ਦੇ ਤਿੰਨ ਬਲਾਕਾਂ ਦੇ ਡਾਕਟਰ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਦੋ ਸੌ ਪਚਾਨਵੇਂ ਧੰਨਾ ਮੱਲ ਧੜੇ ਨੂੰ ਅਲਵਿਦਾ ਕਹਿ ਕੇ ਵੱਡੀ ਗਿਣਤੀ ਵਿੱਚ ਮੈਡੀਕਲ ਪ੍ਰੈਕਟੀਸ਼ਨਰਜ਼ ਫੈਡਰੇਸ਼ਨ ਰੂਰਲ ਰਜਿ ਨੰਬਰ ਇੱਕ ਸੌ ਪਚਾਨਵੇਂ ਵਿੱਚ ਸ਼ਾਮਿਲ। ਮੈਡੀਕਲ ਪ੍ਰੈਕਟੀਸ਼ਨਰਜ਼ ਫੈਡਰੇਸ਼ਨ ਰੂਰਲ ਰਜਿ ਨੰਬਰ ਇੱਕ ਸੌ ਪਚਾਨਵੇਂ ਦੇ ਸੂਬਾ ਪ੍ਰਧਾਨ ਸ਼੍ਰੀ ਪ੍ਰੇਮ ਚੰਦ ਗਰਗ ਜੀ ਦੀ ਅਗਵਾਈ ਹੇਠ ਸੂਬਾ ਪੱਧਰੀ ਮੀਟਿੰਗ ਬੱਲੂਆਣਾ ਜ਼ਿਲ੍ਹਾ ਫਾਜ਼ਿਲਕਾ ਵਿਖੇ ਹੋਈ, ਜਿਸ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੇ ਤਿੰਨ ਬਲਾਕ ਬੱਲੂਆਣਾ, ਘੱਲੂ, ਅਬੋਹਰ ਬਲਾਕਾਂ ਦੇ ਸੈਂਕੜੇ ਡਾਕਟਰ ਸਾਥੀ ਧੰਨਾ ਮੱਲ ਧੜੇ ਨੂੰ ਅਲਵਿਦਾ ਕਹਿ ਕੇ ਡਾਕਟਰ ਪ੍ਰੇਮ ਚੰਦ ਗਰਗ ਦੀ ਅਗਵਾਈ ਹੇਠ ਮੈਡੀਕਲ ਪ੍ਰੈਕਟੀਸ਼ਨਰਜ਼ ਫੈਡਰੇਸ਼ਨ ਰੂਰਲ ਰਜਿ ਨੰਬਰ ਇੱਕ ਸੌ ਪਚਾਨਵੇਂ ਵਿੱਚ ਸ਼ਾਮਲ ਹੋਏ। ਇਸ ਮੌਕੇ ਤੇ ਜ਼ਿਲ੍ਹਾ ਫਾਜ਼ਿਲਕਾ ਦੇ ਅਹੁਦੇਦਾਰਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਚਮਕੌਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਡਾਕਟਰ ਹਰਜੀਤ ਸਿੰਘ, ਜ਼ਿਲ੍ਹਾ ਕੈਸ਼ੀਅਰ ਡਾਕਟਰ ਕ੍ਰਿਸ਼ਨ ਲਾਲ, ਜ਼ਿਲ੍ਹਾ ਚੇਅਰਮੈਨ ਡਾਕਟਰ ਪੂਰਨ ਚੰਦ, ਜ਼ਿਲ੍ਹਾ ਸਲਾਹਕਾਰ ਡਾਕਟਰ ਜਗਮੇਲ ਸਿੰਘ ਜੀ ਚੁਣੇ ਗਏ। ਜ਼ਿਲ੍ਹਾ ਫਾਜ਼ਿਲਕਾ ਦੇ ਡਾਕਟਰ ਸਾਥੀਆਂ ਵੱਲੋਂ ਧੰਨਾ ਮੱਲ ਗੋਇਲ ਪਾਸੋਂ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਦੋ ਸੌ ਪਚਾਨਵੇਂ ਦੀ ਰਜਿਸਟ੍ਰੇਸ਼ਨ ਵਿਖਾਉਣ ਦੀ ਮੰਗ ਕੀਤੀ ਗਈ ਸੀ, ਜੋ ਕਿ ਉਹ ਪੂਰੀ ਨਾ ਕਰ ਸਕੇ, ਤਾਂ ਰੋਸ ਵਜੋਂ ਜ਼ਿਲ੍ਹਾ ਫਾਜ਼ਿਲਕਾ ਦੇ ਸੈਂਕੜੇ ਡਾਕਟਰ ਸਾਥੀ ਮੈਡੀਕਲ ਪ੍ਰੈਕਟੀਸ਼ਨਰਜ਼ ਫੈਡਰੇਸ਼ਨ ਰੂਰਲ ਰਜਿ ਨੰਬਰ ਇੱਕ ਸੌ ਪਚਾਨਵੇਂ ਵਿੱਚ ਸ਼ਾਮਲ ਹੋ ਗਏ। ਮੀਟਿੰਗ ਵਿੱਚ ਹੋਰਨਾਂ ਤੋਂ ਇਲਾਵਾ ਬਲਾਕ ਪ੍ਰਧਾਨ ਡਾਕਟਰ ਗੁਰਿੰਦਰ ਸਿੰਘ ਸਿੱਧੂ, ਡਾਕਟਰ ਫੂਲ ਚੰਦ ਬੱਲੂਆਣਾ, ਡਾਕਟਰ ਜਗਮੇਲ ਸਿੰਘ ਬੱਲੂਆਣਾ, ਡਾਕਟਰ ਹਰਕ੍ਰਿਸ਼ਨ, ਡਾਕਟਰ ਲੇਖਰਾਜ, ਡਾਕਟਰ ਰਵਿੰਦਰ ਟੁਡਾੜਾ ਬਲਾਕ ਕੱਲੂ, ਡਾਕਟਰ ਸਾਹਿਬ ਰਾਮ, ਡਾਕਟਰ ਸੁਭਾਸ਼ ਸਕਸੈਨਾ ਬੱਲੂਆਣਾ, ਡਾਕਟਰ ਆਤਮਾ ਰਾਮ ਅਬੋਹਰ, ਡਾਕਟਰ ਚੰਦਰਭਾਨ, ਡਾਕਟਰ ਰਾਮ ਗੋਪਾਲ, ਡਾਕਟਰ ਦੁਨੀ ਚੰਦ ਅਬੋਹਰ ਆਦਿ ਸ਼ਾਮਲ ਹੋਏ। ਅੰਤ ਵਿੱਚ ਸੂਬਾ ਕਮੇਟੀ ਵੱਲੋਂ, ਜਿਸ ਵਿੱਚ ਡਾਕਟਰ ਜਗਸੀਰ ਸਿੰਘ ਭੈਣੀ ਬਾਗਾ, ਡਾਕਟਰ ਇਕਬਾਲ ਸਿੰਘ ਨਥਾਣਾ, ਡਾਕਟਰ ਲਾਭ ਸਿੰਘ ਮਾਨਸਾ, ਡਾਕਟਰ ਸੁਖਦਰਸ਼ਨ ਸਿੰਘ ਖਾਰਾ, ਵੈਦ ਸਿਕੰਦਰਜੀਤ ਸਿੰਘ, ਡਾਕਟਰ ਮੈਂਗਲ ਸਿੰਘ, ਡਾਕਟਰ ਸਤਿੰਦਰਪਾਲ ਸਿੰਘ ਜੀ ਨੇ ਸਮੂਹ ਫਾਜ਼ਿਲਕਾ ਜ਼ਿਲ੍ਹੇ ਦੇ ਸੈਂਕੜੇ ਡਾਕਟਰ ਸਾਥੀਆਂ ਦਾ ਮੈਡੀਕਲ ਪ੍ਰੈਕਟੀਸ਼ਨਰਜ਼ ਫੈਡਰੇਸ਼ਨ ਰੂਰਲ ਰਜਿ ਨੰਬਰ ਇੱਕ ਸੌ ਪਚਾਨਵੇਂ ਵਿੱਚ ਸ਼ਾਮਲ ਹੋਣ ਤੇ ਧੰਨਵਾਦ ਕੀਤਾ।
ਆਪਣੇ ਬਲਾਕ ਕਿਉਂ ਅਲੱਗ-ਅਲੱਗ ਹੋਏ, ਉਹ ਮੈਂ ਕੁਝ ਗੱਲਾਂ ਤੁਹਾਨੂੰ ਪਹਿਲੇ ਦੱਸ ਚੁੱਕਿਆ, ਬਾਕੀ ਹੋਰ ਦੱਸ ਦੇਣਾ। ਮੈਂ ਡਾਕਟਰ ਸਾਹਿਬ ਨੂੰ ਹੀ ਕਹਾਂਗਾ ਕਿ ਮੇਰੀ ਗੱਲ ਤੇ ਗੌਰ ਕਰਨ। ਜਦੋਂ ਸਾਡੇ ਬਲਾਕ ਤੋਂ ਚਮਕੌਰ ਜੀ ਨੂੰ ਪਾਸੇ ਕਰਕੇ ਇਹ ਸਾਡੇ ਬਲਾਕ ਦੇ ਉੱਤੇ ਤਾੜੀਆਂ, ਕਿਉਂਕਿ ਉਹ ਜਦੋਂ ਵੀ ਆਉਂਦੇ ਸੀਗੇ, ਬੰਦ ਕਮਰੇ 'ਚ ਲਿਸਟ ਬਣਾਈ, ਹਾਊਸ 'ਚ ਆਏ, ਆ ਪ੍ਰਧਾਨ ਸੈਕਟਰੀ ਅਨਾਉਂਸ ਕਰ ਦਿੰਦੇ, ਆਪਣੇ ਵਰਗੇ ਸਾਹਮਣੇ ਬੈਠੇ ਤਾੜੀਆਂ ਮਾਰਦੇ ਤੇ ਚਲੋ ਜੀ ਜਾਓ, ਖਾਓ ਪੀਓ ਤੇ ਕਦੇ ਕਿਸੇ ਨੂੰ ਕੋਈ ਨਹੀਂ ਪੁੱਛਦੇ ਸੀ, ਕਦੇ ਕਿਸੇ ਦਾ ਕੋਈ ਹਿਸਾਬ ਕਿਤਾਬ ਨਹੀਂ। ਜਿਹੜਾ ਗੱਲ ਕਰਦਾ ਸੀ ਉਹਨੂੰ ਕੱਢ ਕੇ ਬਾਹਰ ਮਾਰਦੇ ਸੀ। ਅੱਜ ਵੀ ਉਹੀ ਸਿਸਟਮ ਹੈ। ਇਸ ਕਰਕੇ ਮੈਂ ਤਾਂ ਇਹੀ ਕਹਾਂਗਾ ਵੀ ਵੱਧ ਤੋਂ ਵੱਧ ਸਟਰੈਂਥ ਆਪਣੇ ਨਾਲ ਜੋੜੋ।
ਨਹੀਂ ਨਹੀਂ ਡਾਕਟਰ, ਪੰਜ ਮਿੰਟ ਦਿਖਾ ਲਓ, ਪੰਜ ਮਿੰਟ ਬਸ। ਹਾਂ ਹਾਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਬਿਠਾ, ਪੰਜ ਮਿੰਟ ਬਿਠਾ ਲਾ, ਕੋਈ ਗੱਲ ਨਹੀਂ, ਬੈਠੇ ਪੰਜ ਮਿੰਟ ਤੋਂ ਆਵਾਜ਼ ਮਾਰ ਲੂੰ।
Medical practitioner association block Balluana, block Abohar, block Ghallu ਤੋਂ ਆਏ ਹੋਏ ਮੇਰੇ ਸਾਰੇ ਸਾਥੀਆਂ ਨੂੰ ਇੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਡਾਕਟਰ ਸਾਥੀਓ, ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਆਪਾਂ ਅਬੋਹਰ ਦੇ ਵਿੱਚ ਜਦੋਂ ਇਕੱਠੀ ਮੀਟਿੰਗ ਕਰਦੇ
ਉਹਨਾਂ ਘੱਲੂ ਬਲਾਕ ਅਤੇ ਅਬੋਹਰ ਬਲਾਕ ਤੋਂ ਵੱਖ-ਵੱਖ ਲਗਭਗ ਸੌ ਦੇ ਕਰੀਬ ਜਿਹੜੇ ਸਾਥੀ ਇੱਥੇ ਪਹੁੰਚੇ ਨੇ ਤੇ ਮੈਡੀਕਲ ਐਸੋਸੀਏਸ਼ਨ ਫੈਡਰੇਸ਼ਨ ਰੂਰਲ ਇੱਕ ਸੌ ਪਚਾਨਵੇਂ ਦੇ ਸੂਬਾ ਪ੍ਰਧਾਨ ਡਾਕਟਰ ਪ੍ਰੇਮ ਗਰਗ ਜੀ ਸਾਡੇ ਕੋਲ ਇੱਕ ਜੁੱਟ ਇੱਕ ਮੰਚ ਤੇ ਇਕੱਠੇ ਹੋਣ ਦਾ ਜੋ ਸੁਨੇਹਾ ਲੈ ਕੇ ਆਏ ਸੀ, ਅਸੀਂ ਇਹਨੂੰ ਪੂਰਨ ਹਮਾਇਤ ਦਿੰਦੇ ਹਾਂ। ਬੱਲੂਆਣਾ ਬਲਾਕ, ਅਬੋਹਰ ਬਲਾਕ ਤੇ ਘੱਲੂ ਬਲਾਕ ਵੱਲੋਂ ਅਸੀਂ ਪੂਰਨ ਯੋਗ ਇਹਨਾਂ ਨੂੰ ਸਹਿਯੋਗ ਕਰਾਂਗੇ ਤੇ ਜੋ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਸਾਡੀ ਜਿਹੜੀ ਲੜਾਈ ਚੱਲੀ ਜਾਂਦੀ ਹੈ, ਅਸੀਂ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਤੇ ਆਉਣ ਵਾਲੇ ਅਸੀਂ ਜਿਹੜੇ ਨੌਜਵਾਨ ਮੈਡੀਕਲ ਲਾਈਨ ਦੇ ਵਿੱਚ ਆ ਰਹੇ ਨੇ, ਮੈਂ ਉਹਨਾਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਸਾਰੇ ਮੈਡੀਕਲ ਐਸੋਸੀਏਸ਼ਨ ਦੇ ਨਾਲ ਜੁੜਨ ਤੇ ਇੱਕ ਮੰਚ ਤੇ ਇਕੱਠੇ ਹੋ ਕੇ ਇੱਕ ਸਾਂਝਾ ਮੋਰਚਾ ਆਪਾਂ ਬਣਾਈਏ, ਤਾਂ ਜੋ ਆਪਾਂ ਸਰਕਾਰ ਕੋਲੋਂ ਕੋਈ ਅਜਿਹਾ ਰਜਿਸਟ੍ਰੇਸ਼ਨ ਲੈ ਸਕੀਏ ਜਿਹਦੇ ਨਾਲ ਆਪਾਂ ਨੂੰ ਪੇਂਡੂ ਡਾਕਟਰਾਂ ਨੂੰ ਪ੍ਰੈਕਟਿਸ ਕਰਨ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਤੇ ਮੈਂ ਸੋ ਧੰਨਵਾਦ ਕਰਦਾ ਡਾਕਟਰ ਪ੍ਰੇਮ ਗਰਗ ਜੀ ਦਾ, ਜਿਨ੍ਹਾਂ ਨੇ ਅੱਜ ਇੱਥੇ ਆ ਕੇ ਸਾਡੇ ਤਿੰਨ ਬਲਾਕ ਇਕਜੁੱਟ ਕੀਤੇ ਹੈ। ਤੇ ਅਸੀਂ ਆਪਦੇ ਵੱਲੋਂ ਵੀ ਪੂਰਨ ਵਿਸ਼ਵਾਸ ਦਿੰਦੇ ਹਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਾਫੀ ਬਲਾਕਾਂ ਨੂੰ ਨਾਲ ਲੈ ਕੇ ਮੈਡੀਕਲ ਫੈਡਰੇਸ਼ਨ ਐਸ ਰੂਰਲ ਇੱਕ ਸੌ ਪਚਾਨਵੇਂ ਦੇ ਵਿੱਚ ਸਹਿਯੋਗ ਕਰਾਂਗੇ। ਤੇ ਪੰਜਾਬ ਪੱਧਰ ਤੇ ਵੀ ਅਸੀਂ ਇੱਕ ਅਜਿਹੀ ਮੀਟਿੰਗ ਕਰ ਰਹੇ ਹਾਂ, ਅਲੱਗ-ਅਲੱਗ ਜਥੇਬੰਦੀਆਂ ਦੇ ਜੋ ਬੁਲਾਰੇ ਹੈ, ਮੈਂ ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਪੱਧਰ ਤੇ ਇਕੱਠੇ ਹੋ ਕੇ ਇੱਕ ਅਜਿਹਾ ਮੰਚ ਤਿਆਰ ਕੀਤਾ ਜਾਵੇ ਸਾਂਝਾ, ਤਾਂ ਜੋ ਆਉਣ ਵਾਲੀਆਂ ਮੁਸ਼ਕਲਾਂ ਦਾ ਆਪਾਂ ਲੜ ਕੇ ਮੁਕਾਬਲਾ ਕਰ ਸਕੀਏ। ਸੋ ਇੱਕ ਵਾਰ ਫਿਰ ਤੋਂ ਧੰਨਵਾਦ। ਮੈਂ ਡਾਕਟਰ ਚਮਕੌਰ ਸਿੰਘ, ਬਲਾਕ ਪ੍ਰਧਾਨ ਬੱਲੂਆਣਾ। ਧੰਨਵਾਦ ਜੀ।
ਐਸੋਸੀਏਸ਼ਨ ਬਲਾਕ ਬੱਲੂਆਣਾ ਮਾਨਸਾ ਤੋਂ ਆਏ ਹੋਏ ਸਾਡੇ ਇੱਕ ਸੌ ਪਚਾਨਵੇਂ ਦੇ ਅਧਿਕਾਰੀ, ਮੈਂ ਸਾ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਤਿੰਨ ਗਰੁੱਪ ਜਿਹੜੇ ਹੈਗੇ ਸੀ, ਅਲੱਗ-ਅਲੱਗ ਵੰਡੇ ਹੋਏ ਸੀ, ਇਹਨਾਂ ਨੂੰ ਇਹਨਾਂ ਨੇ ਇਕੱਠਾ ਕੀਤਾ ਔਰ ਆਪ ਦੀ ਸਹੀ ਜਾਣਕਾਰੀ ਸਾਰੇ ਮੈਂਬਰਾਂ ਨੂੰ ਦਿੱਤੀ। ਉਹ ਸੁਣ ਕੇ ਸਾਨੂੰ ਖੁਸ਼ੀ ਹੋਈ। ਇਸ ਕਰਕੇ ਅਸੀਂ ਜਿਹੜਾ ਹੈ ਅੱਜ ਇਹਨਾਂ ਦੇ ਨਾਲ ਜੁੜਨ ਦਾ ਵਾਅਦਾ ਕਰਦੇ ਹਾਂ ਤੇ ਹਮੇਸ਼ਾ ਇਹਨਾਂ ਦੇ ਨਾਲ ਰਹਾਂਗੇ। ਧੰਨਵਾਦ।
ਸਰ, ਮੈਂ ਸੂਬਾ ਪ੍ਰਧਾਨ doctor Prem Garg, Medical Practitioner Federation Rural, register number ਇੱਕ ਸੌ ਪਚਾਨਵੇਂ। ਅੱਜ ਸਮੂਹ ਮੈਡੀਕਲ ਪ੍ਰੈਕਟਿਸ ਸਾਥੀ ਜਿਹੜੇ ਬੱਲੂਆਣਾ ਬਲਾਕ, ਤੇ ਫਾਜ਼ਿਲਕਾ ਬਲਾਕ ਦੇ ਜਿੰਨੇ ਵੀ ਮੈਂਬਰ ਸਾਡੇ ਇੱਥੇ ਇਕੱਠੇ ਹੋਏ ਨੇ, ਅਸੀਂ ਉਹਨਾਂ ਨੂੰ ਇੱਕ ਸੰਦੇਹਾ ਸੰਦੇਸ਼ਾ ਜਿਹੜਾ ਲਾਉਣ ਵਾਸਤੇ ਇੱਥੇ ਆਏ ਹਾਂ ਵੀ ਅਗਰ ਸਾਡੇ ਸਮੂਹ ਸਾਥੀ ਇਕੱਠੇ ਹੋ ਜਾਣ ਤਾਂ ਜਿਹੜਾ ਮੈਡੀਕਲ ਪ੍ਰੈਕਟੀਸ਼ਨਰਾਂ ਦਾ ਜਿਹੜਾ ਮਸਲਾ ਹੈ ਸਾਂਝੇ ਤੌਰ ਤੇ ਹੱਲ ਹੋਣ ਵਾਲਾ ਹੈ, ਰਜਿਸਟ੍ਰੇਸ਼ਨ ਖੋਲ੍ਹਣ ਦਾ ਮਸਲਾ ਹੈ, ਉਹ ਅਸੀਂ ਸਾਂਝੇ ਤੌਰ ਤੇ ਇਕੱਠੇ ਹੋ ਕੇ, ਇੱਕ ਮੱਤ ਹੋ ਕੇ ਜੇ ਇਸ ਘੋਲ ਨੂੰ ਲੜੀਏ ਤਾਂ ਇਹ ਮਸਲਾ ਬਹੁਤ ਸੌਖੀ ਤਰ੍ਹਾਂ ਹੱਲ ਹੋ ਜਾਊਗਾ। ਸਾਡੇ ਦੇ ਵਿੱਚ ਬਹੁਤ ਜ਼ਿਆਦਾ ਦਫਾੜ ਪੈ ਚੁੱਕੀ ਹੈ, ਸਾਡੀਆਂ ਜਥੇਬੰਦੀਆਂ ਬਹੁਤ ਬਣ ਚੁੱਕੀਆਂ, ਦੋ ਸੌ ਪਚਾਨਵੇਂ ਲੈ ਲਓ ਜਾਂ ਹੋਰ ਜਥੇਬੰਦੀਆਂ ਲੈ ਲਓ, ਦੋ ਸੌ ਪਚਾਨਵੇਂ ਦੇ ਵਿੱਚ ਵੱਖ-ਵੱਖ ਗਰੁੱਪ ਬਣ ਚੁੱਕੇ ਨੇ ਔਰ ਉਹ ਜਥੇਬੰਦੀਆਂ ਜਿਹੜੀਆਂ ਹੈਗੀਆਂ, ਜਿਹੜੇ ਸਾਡੇ ਮੈਡੀਕਲ ਪ੍ਰੈਕਟੀਸ਼ੀਅਨ ਦੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਕੋਈ ਹੱਲ ਕਰਨ ਵੱਲ ਨਹੀਂ ਜਾ ਰਿਹਾ, ਸਗੋਂ ਆਪਣੇ ਆਪਣੀ ਡਫਲੀ ਵਜਾਉਣ ਵਾਸਤੇ ਲੱਗੇ ਹੋਏ ਆ। ਅਸੀਂ ਇਸ ਮੈਡੀਕਲ ਪ੍ਰੈਕਟਿਸ ਫੈਡਰੇਸ਼ਨ ਰੂਲ ਇੱਕ ਸੌ ਪਚਾਨਵੇਂ ਰਾਹੀਂ ਇੱਕ ਹੰਭਲਾ ਮਾਰਿਆ ਵੀ ਸਮੂਹ ਸਾਥੀਆਂ ਨੂੰ ਇੱਕ ਮੰਚ ਤੇ ਇਕੱਠੇ ਕਰੀਏ, ਕਿਉਂਕਿ ਅਸੀਂ ਸਾਰਿਆਂ ਨੂੰ ਇੱਕੋ ਗੱਲ ਕਹੀ ਹੈ ਵੀ ਚਾਹੇ ਸਾਨੂੰ ਇੱਕ ਸੌ ਪਚਾਨਵੇਂ ਵੀ ਕਿਸੇ ਦੇ ਵਿੱਚ ਅਬੋਲਿਸ਼ ਕਰਨੀ ਪਵੇ, ਵੀ ਇੱਕ ਸਾਂਝਾ ਮੰਚ ਬਣ ਜੇ, ਇੱਕ ਸਾਂਝੇ ਮੰਚ ਤੋਂ ਅਸੀਂ ਸਾਂਝੀ ਲੜਾਈ ਲੜੀਏ ਤਾਂ ਕਿ ਜਿਹੜੀਆਂ ਸਾਰਿਆਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਸਰਕਾਰ ਤੋਂ ਸਾਂਝੇ ਤੌਰ ਤੇ ਹੱਲ ਕਰਾ ਚੁੱਕੀਏ। ਪਰੰਤੂ ਕੁਛ ਕੁ ਜਥੇਬੰਦੀਆਂ ਨੇ ਜਿਨ੍ਹਾਂ ਨੇ ਆਪਣਾ ਕਬਜ਼ਾ ਕੀਤਾ ਹੋਇਆ ਜਥੇਬੰਦੀ ਦੇ ਉੱਤੇ, ਧਾਕ ਜਮਾ ਰੱਖੀ ਆਪਦੀ, ਉਹ ਇਸ ਤੋਂ ਵੱਖ ਹੋਣ ਵਾਸਤੇ ਤਿਆਰ ਨਹੀਂ, ਆਪਦੀਆਂ ਜਥੇਬੰਦੀਆਂ ਨੂੰ ਇੱਕ ਮੰਚ ਤੇ ਲਿਆਉਣ ਵਾਸਤੇ ਤਿਆਰ ਨਹੀਂ ਹੈਗੇ। ਸੋ ਇਸ ਸੁਨੇਹੇ ਰਾਹੀਂ ਮੈਂ ਸਮੂਹ ਜਥੇਬੰਦੀਆਂ ਨੂੰ ਆਪਣੇ ਵੱਲੋਂ ਇੱਕੋ ਹੀ ਬੇਨਤੀ ਕਰਦਾ, ਜਾਂ ਮੇਰੇ ਸਮੂਹ ਮੈਡੀਕਲ ਪ੍ਰੈਕਟਿਸ ਸਾਥੀ ਜਿਹੜੇ ਹੈਗੇ ਆ ਉਹ ਆਪਣੇ ਆਪਣੇ ਲੀਡਰਾਂ ਨੂੰ ਸਮਝਾਉਣ ਵੀ ਜੇ ਆਪਾਂ ਇੱਕ ਮੰਚ ਤੇ ਇਕੱਠੇ ਹੋ ਜਾਈਏ, ਸਰਕਾਰ ਵੀ ਆਪਣਾ ਫਾਇਦਾ ਉਠਾ ਰਹੀ ਹੈ ਕਿਉਂਕਿ ਆਪਾਂ ਵੱਖ-ਵੱਖ ਧੜੇ ਬਣਾ ਰੱਖੇ ਆ, ਉਹ ਆਪਣੀਆਂ ਮੁਸ਼ਕਲਾਂ ਨੂੰ ਹੱਲ ਨਹੀਂ ਕਰ ਰਹੀ। ਜੇ ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਆਪਣੀਆਂ ਸਾਂਝੀਆਂ ਮੰਗਾਂ ਸਰਕਾਰ ਦੇ ਅੱਗੇ ਰੱਖੀਏ ਤਾਂ ਕਿ ਜੇ ਜਿਹੜਾ ਮਸਲਾ ਹੈਗਾ ਸਾਡਾ ਉਹ ਸਰਕਾਰ ਤੱਕ ਪਹੁੰਚੇ ਤੇ ਸਰਕਾਰ ਸਾਡੀਆਂ ਮਸਲਿਆਂ ਨੂੰ ਹੱਲ ਕਰੇ।